ਸੋ ਦੋਸਤੋ, ਨਿਊ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਔਰ ਤੁਹਾਨੂੰ ਖੂਬਸੂਰਤ ਜੀ ਚੀਜ਼ ਜੀ ਦਿਖਾਉਂਦੇ ਆ। ਔਰ ਮੈਂ ਵੈਸੇ ਹੀ ਬੈਠੀ ਸੀ, ਮੈਂ ਕਿਹਾ ਵਲੌਗ ਸ਼ੁਰੂ ਕਰਦੀ ਹਾਂ ਔਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਹੁਣ। ਸੋ ਆਹ ਉਹ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਪਹਿਲਾਂ ਤਾਂ ਆਹ ਭੂਕਣਾ ਜਿਹਾ ਦੇਖ ਲਓ, ਵੱਡਾ ਸਾਰਾ। ਫਨੀ ਆ। ਸੋ ਗਾਇਜ਼, ਅੱਜ ਟੈਂਪਰੇਚਰ ਕੈਨੇਡਾ ਦਾ ਹੈਗਾ ਏ, ਕਿੰਨਾ ਹੋ ਸਕਦਾ ਹੈ? 27 ਡਿਗਰੀ। 27 ਡਿਗਰੀ ਟੈਂਪਰੇਚਰ 'ਚ ਹੀ ਸਿਰਫ ਇੱਕ ਦਿਨ, ਜੂਨ ਦੇ ਮਹੀਨੇ 'ਚ ਪਹਿਲਾ ਦਿਨ ਇਦਾਂ ਦਾ ਹੋਇਆ ਜਿਹੜਾ 27 ਡਿਗਰੀ ਟੈਂਪਰੇਚਰ ਆ, ਉਸ ਦਿਨ ਹੀ ਰੌਲਾ ਪਾਤਾ AC ਦਾ। ਓ ਸੌਰੀ, ਹਾਂ ਸੱਚ ਮਈ ਦਾ ਹੈ ਹਨਾ। ਤੇ ਕੋਈ ਨਾ, ਥੋੜਾ ਇੱਧਰ ਉੱਧਰ ਹੋ ਜਾਂਦਾ ਤਾਂ ਕੋਈ ਚੱਕਰ ਨਹੀਂ ਹੈਗਾ, don't worry. ਸੋ ਆ ਹੈਗਾ AC ਦੋਸਤੋ, ਕਿਉਂਕਿ ਤੁਹਾਨੂੰ ਪਤਾ ਕਿ ਇੱਥੇ ਪੱਖੇ ਪੁੱਖੇ ਤਾਂ ਹੈ ਨਹੀਂ ਔਰ ਇੱਥੇ ਗਰਮੀ ਵੀ ਜ਼ਿਆਦਾ ਨਹੀਂ ਹੁੰਦੀ ਹੈਗੀ, ਤੇ ਅਸੀਂ ਇਹਨੂੰ AC ਨੂੰ ਸਟੋਰ ਚੋਂ ਕੱਢ ਕੇ ਲਿਆਏ ਆ। ਇਹਦਾ ਇਹ ਇੱਕ AC, ਬਾਕੀ ਤਾਂ ਵਿੰਡੋ AC ਆ, ਔਰ ਇੱਕ AC ਇੱਦਾਂ ਦਾ ਰੱਖਿਆ ਹੋਇਆ ਜਿਹੜਾ ਕਿ ਆਪਾਂ ਇੱਥੇ ਦੀ ਸੋਫਿਆਂ ਕੋਲ ਵੀ ਰੱਖ ਸਕਦੇ ਆ। ਜਿਵੇਂ ਅੱਜ ਗਰਮੀ ਦਾ ਮੌਸਮ ਆ, ਪੱਖੇ ਤਾਂ ਹੈ ਨਹੀਂ, ਉਹ ਪੱਖੇ ਹੈਗੇ ਆ, ਦੂਸਰੇ ਆ। ਸੋ ਇਹ ਆਪਾਂ ਨੇ ਕਰਨਾ ਸਾਫ਼। ਮੈਂ ਕਿਹਾ ਨਾਲੇ ਤੁਹਾਨੂੰ ਵੀ ਦਿਖਾ ਦਿੰਦੇ ਆ, ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਆ। ਆਪਣੇ ਇੰਡੀਆ 'ਚ ਵੀ ਹੈਗੇ ਉੱਥੇ, ਔਰ ਵਿੰਡੋ AC ਜਿਹੜਾ ਵਧੀਆ ਫਿੱਟ ਹੋ ਜਾਂਦੇ ਆ। ਤੇ ਇਹਨੂੰ ਆਪਾਂ ਨੇ ਕਲੀਨ ਕਰਨਾ। ਇਹਦੀ ਜਾਲੀ ਟੇਪ ਕੀਤੀ ਹੋਈ ਆ, ਮੇਰੇ ਕੋਲ ਇਹਦੀ ਹਾਂ ਨਹੀਂ, ਇਹ ਤਾਂ ਤੁਹਾਨੂੰ ਪਤਾ ਹੀ ਆ। ਔਰ ਇੱਦਾਂ ਦੇ ਪਲੱਗ ਹੁੰਦੇ, ਦੇਖ ਲਓ, ਇੱਦਾਂ ਦੇ ਆਪਣੇ ਪਲੱਗ ਹੁੰਦੇ ਆ। ਔਰ ਇਹ ਵੀ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ, ਇਹ ਵੀ ਖਿੜਕੀ ਵਿੱਚ ਫਿੱਟ ਹੋ ਜਾਂਦਾ ਹੈ ਔਰ ਆ ਜਿਹੜਾ ਭੂਕਣਾ ਜਿਹਾ ਉਹ ਇਹਦੇ ਵਿੱਚ ਸੈੱਟ ਹੋ ਜਾਂਦਾ ਹੈ। ਆਪਾਂ ਸਾਰਾ ਤੁਹਾਨੂੰ ਦਿਖਾਉਣਾ ਕਿੱਦਾਂ ਸਿਸਟਮ ਹੁੰਦਾ ਹੈ। ਸੋ ਆ ਵੀ ਮੈਂ ਤੁਹਾਨੂੰ ਦਿਖਾਉਣੀ ਆ, ਮੈਂ ਉੱਚੀ ਬੋਲਦੀ ਆ ਫਿਰ ਹੋਰ ਵਧੀਆ ਆਵਾਜ਼ ਆਉਂਦੀ ਆ। ਤੇ ਇਹਨੂੰ ਵਿੰਡੋ 'ਚ ਕਿੱਦਾਂ ਫਿੱਟ ਕਰਦੇ ਆ। ਤੇ ਆ ਜਿਹੜਾ ਭੂਕਣਾ ਜਿਹਾ ਤਾਂ ਮੈਨੂੰ ਬੜਾ ਹੀ ਸੋਹਣਾ ਲੱਗਦਾ ਹੈ। ਪਹਿਲਾਂ ਤਾਂ ਇਹਦੇ ਨਾਲ ਮੈਂ ਪੰਗੇ ਲੈ ਲਵਾਂ, ਫਿਰ ਲਾਉਂਗੀ, ਫਿਰ ਦਿਖਾਉਂਦੀ ਆ ਤੁਹਾਨੂੰ। ਇਹਨੂੰ ਭੂਕਣਾ ਹੀ ਕਹਿੰਦੇ ਨਾ, ਹਨਾ? ਅਸੀਂ ਤਾਂ ਪੰਜਾਬੀ ਭੂਕਣਾ ਹੀ ਕਹਿੰਦੇ ਆ। ਕਿਆ ਬਾਤ ਹੈ, ਕਿਆ ਬਾਤ ਹੈ। ਪਹਿਲਾਂ ਮੈਂ ਖੇਡ ਸੀ। ਸੋ ਆਪਾਂ ਹੁਣ ਨਹੀਂ ਤਾਂ ਇੱਧਰ ਟਾਈਮ ਵੇਸਟ ਹੋ ਜਾਣਾ। ਮੈਂ ਇਹਨੂੰ ਕੱਪੜੇ ਨੂੰ ਗਿੱਲਾ ਕਰਕੇ ਲਿਆਉਂਦੀ ਹਾਂ ਔਰ ਫਿਰ ਇਹਨੂੰ ਬਸ ਸਾਫ਼ ਕਰਦੇ ਆ, ਫਿਰ ਇਹਨੂੰ ਫਿੱਟ ਕਰਦੇ ਆ ਔਰ ਠੰਡੀ ਠੰਡੀ ਹਵਾ ਤੁਹਾਨੂੰ ਲੈ ਕੇ ਅੱਜ ਦਿਖਾਉਣੀ। ਸੋ ਮੈਂ ਇਹ ਕੱਪੜਾ ਗਿੱਲਾ ਕਰਕੇ ਲਿਆਂਦਾ ਔਰ ਪਹਿਲਾਂ ਆਪਾਂ ਕਰਦੇ ਆ ਸਾਫ਼ ਤੇ ਫਿਰ ਆਪਾਂ ਕਰਾਂਗੇ ਫਿੱਟ।
AC ਦੀ ਸਰਵਿਸ ਵਾਲਾ ਆਇਆ ਹੋਇਆ ਹੈ ਤੇ ਸਾਰੇ AC ਕਰ ਦਿਓ ਪਲੀਜ਼, ਸਾਰੇ AC ਕੱਢ ਦਿਓ। ਤੇ ਇੱਥੇ ਕਿੰਨੇ ਡਾਲਰ ਲੱਗਦੇ ਆ AC service? ਮੈਨੂੰ ਤਾਂ ਕਰਾਉਂਦੇ ਨਹੀਂ ਹੋਣੇ ਹਨਾ, ਆਪੇ ਕਰ ਲੈਂਦੇ।
ਗਾਰਬੇਜ।
ਗਾਰਬੇਜ, ਓ ਮਾਈ ਗॉड, ਹੱਦ ਆ ਭਾਈ। ਨਾ ਵੀਰਾ, ਆਪਾਂ ਤਾਂ ਆਪੇ ਕਰ ਲੈਣਾ।
ਉਰੇ ਜਦੋਂ ਖਰਾਬ ਹੋ ਗਿਆ ਗਾਰਬੇਜ।
ਖਰਾਬ ਦੀ ਗੱਲ ਹੀ ਹੈ, ਸਾਲ ਬਾਅਦ ਆਪਾਂ 6 ਮਹੀਨੇ ਬਾਅਦ ਸਰਵਿਸ ਨਹੀਂ ਕਰਾਉਂਦੇ ਹੈਂ। ਕਮਾਲ ਦੀ ਗੱਲ ਹੈ ਵੈਸੇ। ਆਹ ਤਾਂ ਫਾਰਮੈਲਿਟੀ ਹੈ ਜੀ, ਤਾਂ ਮਤਲਬ ਕਿ ਗੰਦਾ ਹੈ ਹੀ ਨਹੀਂ ਆਹ।
ਆੜਾ ਸਾਫ ਹੋਣੇ ਵਾਲਾ।
ਇਹ ਤਾਂ ਸਾਫ਼ ਹੀ ਪਿਆ ਹੈ।
ਉਹ ਉੱਪਰ ਕਰਤਾ ਜਿੱਥੇ ਢੱਕਣ ਖੁੱਲਣਾ ਆ।
ਹਾਂਜੀ, ਉੱਥੇ ਵੀ ਕਰਤਾ। ਆਹ ਦੇਖੋ। ਸੋ ਦੋਸਤੋ, ਫਨ ਕਰਦੇ ਹੋਏ ਨਹੀਂ ਪਤਾ ਹੁਣ ਦੇਖੋ ਇਹਦਾ ਹੁਣ ਸਾਨੂੰ ਤਾਂ ਮੈਂ ਤਾਂ ਜਾਲੀ ਵੀ ਖੋਲਦਾ ਨਹੀਂ ਸੀ। ਅਸੀਂ ਤਾਂ ਉੱਥੇ ਆਹ ਜਾਲੀ ਜੀ ਖੋਲ ਕੇ ਆਪਣਾ ਧੋ ਕੇ ਆਪਣਾ ਜੋ ਕੋਈ AC service ਕਰਨ ਵੀ ਆਉਂਦਾ ਸੀ ਨਾ, ਉਹਨੂੰ ਵੀ ਕਹਿੰਦੇ ਲੈ ਭਰਾਵਾ ਜਾਲੀ ਦੇ ਦੇ, ਜਾਲੀ ਤੇ ਮੈਂ ਧੋ ਕੇ ਲਿਆ ਦਿੰਦੀ ਆ। ਤੇ ਹੁਣ ਇਹਨੂੰ ਆਪਾਂ ਕਰਦੇ ਆ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਥੇ ਫਿੱਟ ਕਰਨਾ। ਕੈਮਰੇ ਨੂੰ ਥੋੜਾ ਨੇੜੇ ਲੈ ਕੇ ਚੱਲ। ਇਹ ਆਹ ਵਾਲੀ ਉਹ ਵਿੰਡੋ ਜਿੱਥੇ ਅਸੀਂ ਆਹ ਫਿੱਟ ਕਰਨਾ ਹੈ ਔਰ ਤੁਹਾਨੂੰ ਲਾ ਕੇ ਵੀ ਦਿਖਾਉਂਗੀ ਪੂਰਾ। ਇਹਨੂੰ ਜਾਲੀ ਲੱਗੀ ਹੋਈ ਆ ਤੇ ਇਹਦਾ ਸ਼ੀਸ਼ਾ ਖੋਲ ਲੈਣਾ ਤੇ ਇਹਨੂੰ ਆਪਾਂ, ਮੈਂ ਤਾਂ ਦੇਖ ਲਵਾਂ ਕਿੱਧਰ ਨੂੰ ਹੁੰਦਾ ਏ। ਏਦਾਂ ਹੀ ਹੋਊਗਾ ਸ਼ਾਇਦ, ਨਹੀਂ ਇੱਧਰ ਨੂੰ ਹੋਊਗਾ, ਕਿੱਧਰ ਨੂੰ ਹੋਊਗਾ? ਓਏ ਨੀਚੇ ਨੂੰ, ਨੀਚੇ ਨੂੰ। ਇੰਨਾ ਪੱਕਾ ਕੰਮ ਨਹੀਂ ਹੈਗਾ। ਆਹ ਦੇਖੋ, ਇੱਥੇ ਵੀ ਇਹ ਵਿਰਲਾਂ ਜਿਹੀਆਂ ਨਜ਼ਰ ਆਉਂਦੀਆਂ ਹਨਾ। ਸੋ ਦੋਸਤੋ, ਤੁਸੀਂ ਦੇਖ ਲਓ, ਹੁਣ ਤਾਂ ਠੀਕ ਆ।
ਹੂੰ।
ਸੋ ਦੇਖੋ, ਇੱਥੇ ਮੈਂ ਇਹਨੂੰ ਸੈੱਟ ਕਰਤਾ ਤੇ ਹੁਣ ਆਹ ਜਿਹੜਾ ਸ਼ੀਸ਼ਾ ਹੈ ਇਹ ਬੰਦ ਕਰ ਦੇਣਾ। ਹੁਣ ਤੁਸੀਂ ਦੇਖ ਲਓ ਇੱਥੇ 12, ਅੱਜ ਕਿੰਨੀ ਤਰੀਕ ਆ?
ਅੱਜ 28 ਮਈ ਆ, ਅੱਜ 28 ਮਈ ਆ। 28 ਮਈ ਨੂੰ ਪਹਿਲਾ ਦਿਨ ਇੱਦਾਂ ਦਾ ਹੈ ਕਿ ਜਿਹੜਾ ਇੱਥੇ ਗਰਮੀ ਪਈ ਆ, ਔਰ ਕੱਲ ਵੀ ਵੈਦਰ ਠੀਕ ਆ। ਤੇ ਜੇ ਇੱਥੇ ਗਰਮੀ ਪਵੇ ਨਾ, ਬਸ ਗੋਰੇ ਗੋਰੀਆਂ ਸਾਰੇ ਸਮੁੰਦਰ ਦੇ ਕੋਲ ਦੇ ਘਰ ਆਏ ਹੀ ਨਾ, ਆਵਣ ਨਾ, ਬਿਲਕੁਲ ਨਾ ਆਵਣ। ਇੰਨੀ ਜਿੱਦਾਂ ਅਸੀਂ ਆਪਣੀ ਗਰਮੀ ਬਰਦਾਸ਼ਤ ਕਰ ਸਕਦੇ ਹਾਂ, ਉਹ ਇੱਥੇ ਨਹੀਂ ਕਰ ਸਕਦੇ। ਸੋ ਹੁਣ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਨੀ ਆ ਕਿ ਇਹਨੂੰ ਕਿੱਦਾਂ, ਕੈਮਰਾ ਥੋੜਾ ਜਿਹਾ ਪਿੱਛੇ ਕਰ। ਸੋ ਆ ਚੰਗੀ ਤਰ੍ਹਾਂ ਦੇਖ ਲਓ ਕਿ ਆਹ AC ਆ, ਆਪਣੇ ਇੰਡੀਆ 'ਚ ਵੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਉੱਥੇ ਆ ਕਾਮਯਾਬ ਨਹੀਂ ਹੈਗੇ ਕਿਉਂਕਿ ਉੱਥੇ ਗਰਮੀ ਬਹੁਤ ਜ਼ਿਆਦਾ। ਤੇ ਇਹਨੂੰ ਇਹਦੇ ਵਿੱਚ ਫਿੱਟ ਕਰਨ ਲੱਗੇ ਆ ਇਹ ਭੁਕਣੇ ਜੇ ਨੂੰ। ਹੁਣ ਆਪਾਂ ਇਹਨੂੰ ਫਲੋਰ ਤੇ ਰੱਖ ਕੇ ਚੰਗੀ ਤਰ੍ਹਾਂ ਇਹਨੂੰ ਫਿਕਸ ਕਰਨਾ ਹੈ। ਇਹ ਪੰਪ ਜਾਂ ਭੂਕਣਾ ਜਾਂ ਕੀ ਹੈ ਇਹ, ਮੈਂ ਤੋਂ ਕਿੱਥੇ ਹੋ ਜਾਣਾ ਸੀ, ਮੈਂ ਤਾਂ ਸਿਰਫ ਸਾਫ਼ ਕੀਤਾ, ਉਹ ਠੰਡੀ ਹਵਾ ਲੈਣੀ ਆ ਬਸ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਲੱਗੀ ਹੈ, ਅਸੀਂ ਤਾਂ ਠੰਡੀ ਹਵਾ ਲੈਣੀ ਆ। ਇੱਕ ਹੋਰ ਗੱਲ ਹੈ, ਜਿੱਦਾਂ ਇਹ AC store ਚੋਂ ਕੱਢਿਆ ਨਾ ਤੇ ਗਰਮੀ ਹੋਰ ਜ਼ਿਆਦਾ ਲੱਗਣ ਲੱਗ ਗਈ। ਇਹ ਥੋੜਾ ਸੈਟਿੰਗ 'ਚ ਨਹੀਂ ਆ ਰਿਹਾ, ਇਹ ਕੋਸ਼ਿਸ਼ ਕਰ ਰਹੇ ਕਿ ਥੋੜਾ ਪਤਾ ਨਹੀਂ, ਹਾਂ ਹੁਣ ਆ ਗਿਆ। ਥੋੜਾ ਉਲਟਾ ਪੁਲਟਾ ਜਿਹਾ ਲੱਗ ਗਿਆ ਸੀ, ਚਲੋ ਕੋਈ ਨਹੀਂ, ਇੱਦਾਂ ਹੋ ਜਾਂਦਾ ਕਿਉਂਕਿ ਸੇਮ ਸਾਈਜ਼ ਹੈ ਦੋਨੇ ਪਾਸੇ। ਔਰ ਇਹ ਚੱਲਿਆ ਆਪਣਾ ਹੁਣ ਵਿੰਡੋ ਵੱਲ ਨੂੰ, ਤੇ ਆ ਸਾਡੀ ਵਿੰਡੋ ਜਿੱਥੇ ਲਾਣਾ ਹੈ। ਫਟਾਫਟ ਚਲਾ ਦਿਓ, ਆਪਾਂ ਠੰਡੀ ਹਵਾ ਲੈ ਲਈਏ। ਪਿਛਲੇ ਸਪਟੰਬਰ ਦੀ ਮੈਂ ਠੰਡੀ ਹਵਾ ਲਈ ਹੋਈ ਆ, ਇਸ ਕਰਕੇ ਮੈਨੂੰ ਲੈ ਦੱਸ ਕਿਹੜੀ ਗੱਲ ਕਰਤੀ, ਮੈਂ ਤਾਂ ਨੈਚੁਰਲ ਹਵਾ ਠੰਡੀ ਲੈ ਰਹੀ ਸੀ ਹਨਾ। ਏਸੀਆਂ ਨੂੰ ਤਾਂ ਇੱਕ ਪਾਸੇ ਲਾਓ। ਸੋ ਸਾਡਾ ਇਹ ਹੋ ਗਿਆ ਪ੍ਰੋਜੈਕਟ AC ਦਾ ਫਿਕਸ ਹੋ ਗਿਆ ਦੋਸਤੋ, ਬੜੀ ਬੜੀ ਮੁਸ਼ੱਕਤ ਕਰਦੇ ਹੋਏ। ਇਹ ਹੁਣ ਆਪਾਂ ਨੇ, ਚਲੋ ਜੀ, ਹੁਣ ਹਵਾ ਆਊਗੀ ਠੰਡੀ ਠੰਡੀ। ਪ੍ਰੋਪਰ ਫਿਟਿੰਗ ਇਹਦੀ ਹੋ ਚੁੱਕੀ ਹੈ, ਕੋਈ ਜ਼ਿਆਦਾ ਬੜੀ ਗੱਲ ਨਹੀਂ ਹੈਗੀ। ਇਹ ਅਸੀਂ ਤਾਂ ਰੱਖਿਆ ਹੋਇਆ ਤਾਂ ਕਿ ਅਸੀਂ ਇਹਨੂੰ ਚਾਹੇ ਇਹਨੂੰ ਰੂਮ 'ਚ ਰੱਖ ਸਕੀਏ, ਤਾਂ ਇਹਨੂੰ ਇਹਦੇ ਵਿੱਚ ਡਰਾਇੰਗ ਰੂਮ 'ਚ, ਹਾਲ 'ਚ ਰੱਖ ਸਕੀਏ। ਬਾਕੀ ਜਿਹੜੇ ਵਿੰਡੋ AC ਉਹ ਤਾਂ ਨਹੀਂ ਇੱਦਾਂ ਖੁੱਲ੍ਹਦੇ ਹੈਗੇ ਆਸਾਨੀ ਨਾਲ। ਤੁਸੀਂ ਮੇਰੀਆਂ ਗੱਲਾਂ ਕੀ ਕਰਦੇ ਆ, ਕੀ ਕਰਦੇ ਆ, ਕੀ ਕਰਦੇ? ਮੈਂ ਨਾ ਸਮਝੀ ਨਹੀਂ ਸੀ, ਮੈਨੂੰ ਕਹਿੰਦੇ, ਅਨਮੋਲ ਕਹਿੰਦਾ ਮੈਨੂੰ ਨਾ ਠੰਡੀ ਹਵਾ ਲੈ ਲਓ, ਕਿਉਂਕਿ ਜਿਹੜੀ ਫਸਟ ਹਵਾ ਆਉਂਦੀ ਆ ਥੋੜੀ ਜਿਹੀ ਗੰਦੀ ਜਿਹੀ ਨਹੀਂ ਹੁੰਦੀ ਮਿੱਟੀ ਵਾਲੀ, ਉਹ ਸਾਡੇ ਵਾਸਤੇ ਤਾਂ ਇਹ ਵੀ ਹਵਾ ਸੋਹਣੀ ਆ ਭਰਾਵਾ। ਠੀਕ ਆ ਨਾ? ਸੈੱਟ ਕਰ ਅਨਮੋਲਪ੍ਰੀਤ, ਕਰੋ ਬੇਟਾ ਜਲਦੀ ਕਰੋ, ਮੈਨੂੰ ਹਵਾ ਲੈਣੀ ਆ।
ਚੱਲ ਤਾਂ।
ਸੋ ਦੋਸਤੋ, ਸਾਡਾ AC fit ਹੋ ਚੁੱਕਿਆ ਹੈ ਔਰ ਆਪਾਂ ਥੋੜੀ ਜਿਹੀ ਲੈ ਲਈਏ ਠੰਡੀ ਹਵਾ। ਔਰ ਲਓ ਜੀ, ਇਹਦੀ ਹਵਾ ਆਉਂਦੀ ਕਿੱਧਰ ਨੂੰ ਆ? ਅੱਛਾ, ਇੱਧਰ ਨੂੰ। ਦੋਸਤੋ, ਸਾਡਾ AC ਲੱਗ ਚੁੱਕਿਆ ਤੇ ਹੁਣ ਥੋੜੀ ਜਿਹੀ ਆਪਾਂ ਠੰਡੀ ਹਵਾ ਲੈ ਲਈਏ ਤੇ ਟੈਂਪਰੇਚਰ ਦੇਖ ਲਈਏ ਕਿੰਨਾ ਕਰਤਾ ਨਾ।
ਮੈਂ ਆਪਣੇ ਫੋਨ ਨਾਲ ਕਨੈਕਟ ਕਰਨ ਲੱਗਿਆ।
ਆਹਾ,
ਮੈਂ ਫੋਨ ਨਾਲ ਕੰਟਰੋਲ ਕਰ ਸਕਦਾ, ਤੁਹਾਨੂੰ ਪਤਾ।
ਅਨਮੋਲ, ਇਹਦੀ ਹਵਾ ਕਿੱਧਰ ਨੂੰ ਆਉਂਦੀ ਆ?
ਆਹ ਦੇਖ ਢੱਕਣ ਭਾਈ।
ਅੱਛਾ, ਇੱਧਰ ਨੂੰ ਆਉਂਦੀ ਆ, ਯਾਨੀ ਇਹ ਇੱਦਾਂ ਹੀ ਰਹੂਗਾ। ਆਪਾਂ ਇੱਦਾਂ ਕਰ ਸਕਦੇ ਆ ਹਨਾ,
ਆਇਆ ਘੰਟਾ ਚੱਲਿਆ ਵਾ, ਠੰਡ ਚੜਾ ਦਿੰਦਾ।
ਸਾਰਾ ਠੰਡਾ ਹੋ ਜਾਊਗਾ ਹਨਾ।
ਪੱਖਿਆਂ ਦਾ ਜ਼ਿਆਦਾ।
ਆਉਂਦੀ ਆ ਠੰਡੀ ਹਵਾ ਹੁਣ ਉੱਥੇ ਨੂੰ।
ਹਲੇ ਸ਼ੁਰੂ ਹੋਈ ਹੈ।
ਮੈਂ ਆਪਣਾ ਫੋਨ।
ਲਿਆਓ ਭਾਈ, ਚਾਹ ਪਾਣੀ ਲਿਆਓ, ਪਰੌਣੇ ਆਏ ਆ ਤੁਹਾਡੇ, ਇੰਡੀਆ ਤੋਂ ਪਰੌਣੇ ਆਏ ਆ ਤੁਹਾਡੇ। ਲਓ ਦੋਸਤੋ, ਹੁਣ ਆਪਣੀ ਫਿਟਿੰਗ ਹੋ ਚੁੱਕੀ ਹੈ।
ਉਹ ਬਲਾਈਂਡ ਥੱਲੇ ਕਰ ਦੇ।
ਬਲਾਈਂਡ ਥੱਲੇ
ਉਹ।
ਇੰਨਾ ਕਾ ਫਿਰ ਏਦਾਂ ਹੀ ਰਹੂਗਾ। ਸੋ ਆਪਾਂ ਬਲਾਈਂਡ ਵੀ ਨੀਚੇ ਕਰ ਦਿੱਤੇ ਆ ਤੇ ਹੁਣ ਅਸੀਂ ਹਨੇਰਾ ਕਰ ਲਿਆ ਰੂਮ 'ਚ, ਕਿਉਂਕਿ ਇਹ ਉਹ AC ਹੈ ਜਿੱਥੇ ਮਰਜ਼ੀ ਰੱਖ ਸਕਦੇ ਆ। ਇੱਕ ਅਨਮੋਲ ਦਾ AC ਹੈ ਤੇ ਰਾਤ ਨੂੰ ਇਹਨੇ ਆਪਣੇ ਰੂਮ 'ਚ ਲੈ ਜਾਣਾ। ਬਸ ਉੱਥੋਂ ਹੀ ਪਲੇਟ ਜੀ ਚੱਕਣੀ ਪਊਗੀ ਹਨਾ, ਮੁਸ਼ੱਕਤ ਤਾਂ ਕਰਨੀ ਪਊਗੀ। ਸੋ ਦੇਖ ਲਿਆ ਤੁਸੀਂ AC, ਕੈਨੇਡਾ ਦਾ AC ਦੇਖ ਲਿਆ, ਆਸਾਨੀ ਤਰੀਕੇ ਨਾਲ ਲੱਗ ਜਾਂਦਾ ਹੈ ਤੇ ਆਹ ਇੰਡੀਆ 'ਚ ਨਹੀਂ ਕਾਮਯਾਬ ਹੋ ਸਕਦੇ AC, ਇਹ ਮੈਂ ਦਾਅਵੇ ਕੇ ਸਾਥ ਬੋਲ ਸਕਦੀ ਹੂੰ, ਕਿਉਂਕਿ ਉੱਥੇ ਤਾਂ ਡੇਢ ਡੇਢ ਟਨ ਦੇ, ਦੋ ਦੋ ਟਨ ਦੇ ਫੇਲ ਕਰੇ ਹੋਏ ਉੱਥੇ ਦੀ ਗਰਮੀ ਨੇ। ਸੋ ਇਸ ਵਲੌਗ the and ਕਰਦੇ ਹਾਂ ਤੇ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਦੱਸਿਓ, ਪਿਆਰਾ ਜਿਹਾ ਕਮੈਂਟ ਕਰ ਲਿਓ, ਚੈਨਲ ਨੂੰ Subscribe ਕਰ ਲਓ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨੈਕਸਟ ਵਲੌਗ 'ਚ।